ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਮੇਰੇ ਪਿੰਡ ਮੇਰੇ ਖੇਤ ਚੈਨਲ ਦੇ ਨਾਲ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਗਰਮੀ ਦੇ ਵਿੱਚ ਬੱਕਰੀਆਂ ਦੀ ਸਾਂਭ ਸੰਭਾਲ ਆਪਾਂ ਕਿਵੇਂ ਕਰ ਸਕਦੇ ਹਾਂ, ਹਨਾ। ਵੀ ਇਹ ਆਪਾਂ ਗੱਲ ਆਪਾਂ ਆਪਦੇ ਤਜਰਬਿਆਂ ਚੋਂ, ਨਿੱਜੀ ਤਜਰਬਿਆਂ ਚੋਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਗਰਮੀਆਂ ਦੇ ਵਿੱਚ ਆਪਾਂ ਬੱਕਰੀਆਂ ਨੂੰ ਕਿਵੇਂ ਸਾਂਭਦੇ ਹਾਂ। ਤੇ ਮੇਨ ਗੱਲ ਹੁੰਦੀ ਆ ਪਾਣੀ ਦੀ, ਹਨਾ। ਪਾਣੀ ਦੀ ਘਾਟ ਨਾ ਆਵੇ ਬੱਕਰੀਆਂ ਨੂੰ, ਤੇ ਪਾਣੀ 'ਚ ਆਪਾਂ ਕੀ ਕੀ ਮਿਲਾ ਕੇ ਪਿਆ ਸਕਦੇ ਹਾਂ ਜਿਹਦੇ ਨਾਲ ਉਹਨਾਂ ਦੀ ਤੰਦਰੁਸਤੀ ਬਣੀ ਰਹੇ, ਉਹਨਾਂ ਦੀ ਆਇਰਨ ਦੀ ਕਮੀ ਨਾ ਹੋਵੇ, ਨਮਕ ਦੀ ਘਾਟ ਨਾ ਬਣੇ, ਹੈ ਨਾ। ਜਿਵੇਂ ਪਾਣੀ ਦੀ ਘਾਟ ਬਣ ਗਈ, ਬੱਕਰੀਆਂ ਸੁੱਕ ਜਾਂਦੀਆਂ, ਚਮੜੀ ਖੁਸ਼ਕ ਹੋ ਜਾਂਦੀ ਹੈ, ਵਾਲ ਝੜਨ ਲੱਗ ਪੈਂਦੇ ਆ ਅਤੇ ਉਹਨਾਂ ਦੀ ਸ਼ਾਈਨਿੰਗ ਮਰ ਜਾਂਦੀ ਹੈ। ਬੱਕਰੀਆਂ ਹੌਲੀ ਹੌਲੀ ਕਮਜ਼ੋਰ ਹੋ ਕੇ ਅਤੇ ਜਮਾਂ ਹੀ ਬਸ ਖਤਮ ਹੋ ਜਾਂਦੀਆਂ, ਕਹਿਣ ਦਾ ਭਾਵ ਆ। ਅਤੇ ਪਾਣੀ ਆਪਾਂ ਰੱਖਣਾ ਵੀ ਤਾਜ਼ਾ ਉਹਨਾਂ ਨੂੰ, ਅਤੇ ਪਾਣੀ ਦੇ ਵਿੱਚ ਆਪਾਂ ਕੀ ਕੀ ਪਿਆ ਸਕਦੇ ਹਾਂ, ਅਤੇ ਜੁੜੇ ਰਹੋ ਵੀਡੀਓ ਦੇ ਨਾਲ। ਅਤੇ ਮੇਨ ਗੱਲ ਹੁੰਦੀ ਬਈ ਜ਼ਿਆਦਾ ਬੱਕਰੀਆਂ ਨੂੰ ਆਪਾਂ ਤੰਦਰੁਸਤ ਰੱਖਣਾ, ਸੁੱਕਾ ਹਰਾ ਚਾਰਾ, ਸੁੱਕਾ ਨੀਰਾ ਜਿਵੇਂ ਪਾਉਂਦੇ ਹਾਂ, ਇਹ ਚੀਜ਼ਾਂ ਹੋਣ। ਅਤੇ ਗਰਮੀ ਹੋਵੇ ਭਾਵੇਂ ਸਿਆਲ ਹੋਵੇ, ਦਿਲ ਲਾ ਕੇ ਥੋੜ੍ਹਾ ਜਿਹਾ ਦਿਲ ਦੇ ਨਾਲ ਮਿਹਨਤ ਕਰੀ ਹੋਵੇ ਤਾਂ ਵੈਸੇ ਕੰਮ ਫੇਲ ਹੋਣ ਵਾਲਾ ਨਹੀਂ ਗਾ ਇਹ। ਅਤੇ ਆ ਜਾਓ ਆਪਾਂ ਕਰਦੇ ਹਾਂ ਗੱਲ। ਬਈ ਬੱਕਰੀਆਂ ਜਿਵੇਂ ਹੁਣ ਗਰਮੀ ਚੱਲ ਪਈ, ਕਹਿੰਦੇ ਹੁੰਦੇ ਆ ਵੀ ਜੇਠ ਹਾੜ੍ਹ ਦੇ ਵਿੱਚ ਅੱਕਾਂ 'ਚੋਂ ਵੀ ਦੁੱਧ ਸੁੱਕ ਜਾਂਦਾ, ਹੈ ਨਾ। ਅਤੇ ਉਹ ਗੱਲ ਕਿਤੇ ਨਾ ਕਿਤੇ ਸਹੀ ਹੈ ਬਈ ਹਰੇ ਚਾਰੇ ਵੀ ਨਹੀਂ ਹੁੰਦੇ ਗੇ, ਵੱਟਾਂ ਵੀ ਸੁੱਕ ਜਾਂਦੀਆਂ। ਅਤੇ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਹੁਣ ਵਿਸਾਖ ਦਾ ਮਹੀਨਾ ਸ਼ੁਰੂ ਹੋਇਆ, ਸੂਏ ਕੱਸੀਆਂ 'ਚ ਵੀ ਪਾਣੀ ਬੰਦ ਹੋ ਗਿਆ ਅਤੇ ਕਣਕਾਂ ਵਾਢੀ ਸ਼ੁਰੂ ਆ, ਅਤੇ ਉਹਦੇ ਵਿੱਚ ਖਾਲਾਂ 'ਚ ਸੂਏ ਕੱਸੀਆਂ 'ਚ ਪਾਣੀ ਬੰਦ ਆ, ਮੋਟਰਾਂ ਵਾਲੀ ਲਾਈਟ ਨਹੀਂ ਆਉਂਦੀ ਗੀ। ਅਤੇ ਜਿਹੜੇ ਬਾਹਰ ਪਸ਼ੂ ਜਾਂਦੇ ਆ, ਅਤੇ ਤੁਸੀਂ ਆਪ ਹੀ ਸਮਝ ਸਕਦੇ ਆ ਵੀ ਘਰੋਂ ਪਾਣੀ ਪਿਆ ਕੇ ਲੈ ਜਾਂਦੇ ਆ, ਫਿਰ ਸ਼ਾਮ ਨੂੰ ਘਰੇ ਪਿਆਉਣਾ, ਅਤੇ ਸਾਰੀ ਦਿਹਾੜੀ ਪਸ਼ੂ ਤਿਹਾਏ ਰਹਿੰਦੇ ਆ। ਅਤੇ ਜਿਹੜੇ ਫਾਰਮਾਂ 'ਤੇ ਖੜ੍ਹੇ ਆ, ਜਿਵੇਂ ਆਹ ਪਸ਼ੂ ਖੜ੍ਹੇ ਆ ਆਪਣੇ, ਇਹਨਾਂ ਦੀ ਆਪਾਂ ਸਾਂਭ ਸੰਭਾਲ ਕਰਦੇ ਹਾਂ, ਇਹਨਾਂ ਦਾ ਪੂਰਾ ਧਿਆਨ ਦੇਣਾ ਪੈਂਦਾ, ਕਿਉਂਕਿ ਆਪਾਂ ਪਾਣੀ ਰੱਖਣਾ ਜਿਹੜਾ ਦੋ ਟਾਈਮ ਤਿੰਨ ਟਾਈਮ ਘਰੇ ਹੁੰਦੇ ਆਪਾਂ, ਧਿਆਨ ਰੱਖਣਾ। ਪਾਣੀ ਪੀ ਲਿਆ, ਤਾਜ਼ਾ ਠੰਡਾ ਪਾਣੀ ਦੁਬਾਰਾ ਫੇਰ ਭਰੋ। ਜਿਵੇਂ ਹੁਣ ਆਪਾਂ ਇਹਨਾਂ ਨੂੰ ਗਰਮੀ ਦੇ ਵਿੱਚ ਗੁੜ ਮਿਕਸ ਕਰਕੇ ਪਿਆ ਸਕਦੇ ਹਾਂ ਪਾਣੀ ਦੇ ਵਿੱਚ। ਗੁੜ ਦੇ ਵਿੱਚ ਆਪਾਂ ਕੀ ਪਾ ਸਕਦੇ ਹਾਂ? ਗੁੜ ਦੇ ਵਿੱਚ ਆਪਾਂ ਮਿੱਠਾ ਸੋਡਾ ਪਾ ਸਕਦੇ ਹਾਂ, ਗੁੜ ਦੇ ਵਿੱਚ ਆਪਾਂ ਨਮਕ ਪਾ ਸਕਦੇ ਹਾਂ, ਕਾਲਾ ਨਮਕ ਖੋਰ ਸਕਦੇ ਹਾਂ ਵਿੱਚ ਉਹਦੇ। ਗੁੜ ਵਾਲਾ ਪਾਣੀ ਪਿਆਓ। ਗੁੜ ਵਾਲੇ ਪਾਣੀ ਦੇ ਨਾਲ ਆਇਰਨ ਦੀ ਘਾਟ ਨਹੀਂ ਰਹਿੰਦੀ ਗੀ, ਆਇਰਨ ਦੀ ਕਮੀ ਪੂਰੀ ਹੁੰਦੀ ਆ। ਫਿਰ ਜਿਹੜਾ ਨਮਕ ਪਿਆਉਂਦੇ ਆ, ਸੋਡੀਅਮ ਦੀ ਕਮੀ ਪੂਰੀ ਹੁੰਦੀ ਉਹਦੇ ਨਾਲ, ਅਤੇ ਬੱਕਰੀਆਂ ਤੰਦਰੁਸਤ ਬਣੀਆਂ ਰਹਿੰਦੀਆਂ, ਪੂਰਾ ਢਿੱਡ ਭਰ ਕੇ ਪਾਣੀ ਪੀਂਦੀਆਂ। ਵੀ ਇਹਨਾਂ ਨੂੰ ਆਪਾਂ ਇਕੱਲਾ ਫੋਕਾ ਪਾਣੀ ਪਿਆਉਣ ਦੀ ਬਜਾਏ ਜੇ ਆਪਾਂ ਇੱਕ ਟਾਈਮ ਇਹਨਾਂ ਨੂੰ ਨੂਣ ਵਾਲਾ ਪਾਣੀ ਅਤੇ ਗੁੜ ਵਾਲਾ ਮਿਕਸ ਕਰਕੇ ਪਿਆਈ ਚੱਲੀਏ ਤਾਂ ਬੱਕਰੀਆਂ ਤੰਦਰੁਸਤ ਬਣੀਆਂ ਰਹਿੰਦੀਆਂ। ਅਤੇ ਬਾਕੀ ਪਾਣੀ ਪਿਆਉਣ ਦੇ ਨਾਲ ਕੀ ਹੁੰਦਾ, ਸੁੱਕਾ ਨੀਰਾ ਵੀ ਰੱਜ ਕੇ ਖਾਂਦੀਆਂ। ਅਤੇ ਸੁੱਕੇ ਨੀਰੇ ਦੀ ਬਾਈ ਦਾਣੇ ਦੀ ਕਮੀ ਆ ਜੇ ਕੋਈ ਚੱਕਰ ਨਹੀਂ ਹੈ, ਪਰ ਸੁੱਕੇ ਨੀਰੇ ਦੀ ਕਮੀ ਨਾ ਆਉਣ ਦਿਓ। ਜਦੋਂ ਪਾਣੀ ਪੀਤਾ ਹੁੰਦਾ ਅਤੇ ਇਹਨਾਂ ਨੂੰ ਨੀਰੇ ਦੀ ਵੀ ਭੁੱਖ ਲੱਗਦੀ ਆ, ਹੈ ਨਾ। ਨੀਰਾ ਰੱਜ ਕੇ ਖਾਂਦੀਆਂ ਬੱਕਰੀਆਂ ਫਿਰ। ਇਹ ਆਪਣੇ ਤਜਰਬੇ ਆ ਬਾਈ।
ਰੱਜ ਕੇ ਪਾਣੀ ਪੀਣਗੀਆਂ ਅਤੇ ਰੱਜ ਕੇ ਨੀਰਾ ਖਾਣਗੀਆਂ ਬੱਕਰੀਆਂ। ਇੱਕ ਟਾਈਮ ਜਦੋਂ ਰੱਜ ਕੇ ਬੈਠੀਆਂ ਹੋਈਆਂ ਗਾਲਾ ਕਰਨਗੀਆਂ, ਸ਼ਾਮ ਨੂੰ ਉੱਠਣਗੀਆਂ। ਆਪਾਂ ਕਹਿ ਦਿੰਦੇ ਹਾਂ ਵੀ ਸਾਰੀ ਦਿਹਾੜੀ ਬੱਕਰੀਆਂ ਬਈ ਖਾਈ ਜਾਂਦੀਆਂ, ਰੱਜਦੀਆਂ ਨਹੀਂ। ਨਹੀਂ, ਇਹ ਗੱਲ ਨਹੀਂ ਗੀ। ਅਤੇ ਬੱਕਰੀਆਂ ਨੂੰ ਇੱਕ ਵਾਰੀ ਟਿਕਾਇਆ ਹੋਵੇ, ਪੂਰਾ ਟਿਕਾ ਕੇ ਪਾਣੀ ਪੂਣੀ ਪਿਆ ਕੇ ਚੰਗਾ ਗੁੜ ਵਾਲਾ ਨੂਣ ਵਾਲਾ ਪਾਣੀ। ਅਤੇ ਉਹਦੇ ਵਿੱਚ ਆਪਾਂ ਕਈ ਭਰਾ ਕੀ ਕਰਦੇ ਆ, ਪਾਣਾ ਵੀ ਪਿਆਉਂਦੇ ਆ। ਪਾਣਾ ਵੀ ਆਪਾਂ ਪਿਆ ਸਕਦੇ ਹਾਂ। ਜਿਵੇਂ ਹੁਣ ਉਹ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇਠ ਹਾੜ ਦੇ ਵਿੱਚ ਆਪਾਂ ਪਾਣਾ, ਜਾਂ ਹੁਣ ਜਿਵੇਂ ਵਿਸਾਖ ਦੀ ਰੁੱਤ ਦੇ ਵਿੱਚ ਪਾਣਾ ਪਿਆ ਸਕਦੇ ਹਾਂ, ਅਤੇ ਸਾਉਣ ਭਾਦੋਂ 'ਚ ਇਹ ਪਾਣਾ ਨਹੀਂ ਪਿਆਉਣਾ ਹੁੰਦਾ ਗਾ। ਉਹਦਾ ਕਾਰਨ ਜਿੱਥੋਂ ਤੀਕ ਮੈਂ ਸਮਝਦਾ ਵੀ ਇਹ ਹੋ ਸਕਦਾ ਵੀ ਉਦੋਂ ਝੜੀਆਂ ਲੱਗਦੀਆਂ ਹੈ ਨਾ, ਸਾਉਣ ਭਾਦੋਂ 'ਚ ਝੜੀਆਂ ਜਿਹੀਆਂ ਲੱਗੀਆਂ ਹੁੰਦੀਆਂ ਅਤੇ ਹੁੰਮਸ ਵਾਲਾ ਮਾਹੌਲ ਜਿਹਾ ਬਣਿਆ ਹੁੰਦਾ, ਨਮੀ ਹਵਾ ਦੇ ਵਿੱਚ ਜ਼ਿਆਦਾ ਹੁੰਦੀ ਆ ਅਤੇ ਤਲਖੀ ਆਉਂਦੀ ਹੁੰਦੀ ਹੈ। ਮੇਰੇ ਹਿਸਾਬ 'ਚ ਤਾਂ ਇਹੀ ਕਾਰਨ ਵੀ ਪਾਣਾ ਪਿਆਉਣੇ ਪਾਣੀ ਵੱਧ ਪੀ ਲੈਂਦੀਆਂ ਬੱਕਰੀਆਂ ਹੈ ਨਾ, ਅਤੇ ਅਫਰੇਵੇਂ ਅਫਰੂਵੇਂ ਦਾ ਹੋ ਜਾਂਦਾ ਹੋਣਾ ਕੋਈ। ਬਾਕੀ ਮੈਨੂੰ ਉਹਦੇ ਬਾਰੇ ਬਾਹਲੀ ਨੌਲੇਜ ਨਹੀਂ, ਪਰ ਬਜ਼ੁਰਗਾਂ ਤੋਂ ਜਿਹੜੀ ਗੱਲ ਸੁਣੀ ਸੀਗੀ, ਪਾਣੀ ਪਿਆਉਣਾ ਜਿਹੜਾ ਕਣਕ ਦਾ ਦਾਣਾ ਪਸ਼ੂਆਂ ਨੂੰ ਆਪਾਂ ਪਿਆਉਂਦੇ ਹੁੰਦੇ ਸੀਗੇ ਪਹਿਲਾਂ, ਵੀ ਜਦੋਂ ਬੱਠਲ ਰੱਖ ਲਿਆ ਉਹਦੇ 'ਚ ਥੋੜ੍ਹਾ ਜਿਹਾ ਦਾਣਾ, ਕੌਲੀ ਕੁ ਕਣਕ ਦਾ ਦਾਣਾ ਪਾ ਦਿੰਦੇ ਨੂਣ ਪਾ ਕੇ, ਅਤੇ ਮੱਝਾਂ ਗਾਵਾਂ ਰੱਜ ਕੇ ਪਾਣੀ ਪੀ ਲੈਂਦੀਆਂ ਹੁੰਦੀਆਂ ਸੀ। ਅਤੇ ਉਹੀ ਸਿਸਟਮ ਇਹਨਾਂ ਦਾ ਵੀ ਇਹਨਾਂ ਨੂੰ ਆਪਾਂ ਗੁੜ ਮਿਕਸ ਕਰਕੇ ਪਾਣੀ ਪਿਆ ਸਕਦੇ ਹਾਂ। ਰਾਤ ਨੂੰ ਗੁੜ ਭਿਉਂ ਦਿਓ ਕੋਰੇ ਤੌੜੇ ਦੇ ਵਿੱਚ, ਖੁੱਲ੍ਹੇ ਡੁੱਲ੍ਹੇ ਪਾਣੀ ਦੇ ਵਿੱਚ, ਉਹ ਪਾਣੀ ਠੰਡਾ ਸੁਬਾਹ ਪਿਆਓ ਇਹਨਾਂ ਨੂੰ ਅਤੇ ਰੱਜ ਕੇ ਪਾਣੀ ਪੀਣਗੀਆਂ ਅਤੇ ਰੱਜ ਕੇ ਪੱਠੇ ਖਾਣਗੀਆਂ। ਦੂਜੇ ਨੰਬਰ 'ਤੇ ਬਈ ਹੁਣ ਆਪਾਂ ਆਪਦੇ 'ਤੇ ਇਹ ਗੱਲ ਫੇਰ ਮੈਂ ਰਿਪੀਟ ਕਰਾਂ ਵੀ ਆਪਾਂ ਗਰਮੀ ਦੇ ਵਿੱਚ ਕਿਤੇ ਲੈਮਨ ਜੀਰਾ ਪੀ ਲਿਆ, ਕਿਤੇ ਰੂਹ ਅਫਜ਼ਾ ਲਿਆਂਦੀ ਹੈ ਨਾ, ਰੂਹ ਅਫਜ਼ਾ ਪੀਂਦੇ ਹਾਂ, ਨਿੰਬੂ ਲਿਆ ਕੇ ਰੱਖਦੇ ਹਾਂ ਘਰੇ, ਨਿੰਬੂ ਵਾਲਾ ਪਾਣੀ। ਨੂਣ ਹੀ ਆਪਾਂ ਕਿੰਨੇ ਪ੍ਰਕਾਰ ਦਾ ਤਿਆਰ ਕਰਦੇ ਹਾਂ, ਜਿਵੇਂ ਕਾਲੀ ਮਿਰਚ ਪਾ ਕੇ, ਜੀਰਾ ਪਾ ਕੇ, ਕਾਲਾ ਨਮਕ, ਚਿੱਟਾ ਨਮਕ ਅਤੇ ਕਿੰਨਾ ਕੁਛ, ਪੁਦੀਨਾ ਪਾਉਣੇ ਵਿੱਚ ਅਤੇ ਕੀ ਕੁਛ ਪਾ ਕੇ ਆਪਾਂ ਆਪ ਡਰਿੰਕ ਬਣਾ ਕੇ ਪੀਂਦੇ ਹਾਂ ਹੈ ਨਾ ਉਹ ਵਧੀਆ। ਅਤੇ ਇਹਨਾਂ ਦਾ ਵੀ ਆਪਾਂ ਉਨਾ ਹੀ ਖਿਆਲ ਰੱਖਣਾ ਜਿੰਨਾ ਆਪਾਂ ਆਪਦੀ ਸਿਹਤ ਦਾ ਰੱਖਦੇ ਹਾਂ। ਗਰਮੀ ਦੇ ਵਿੱਚ ਆਪਾਂ ਆਪਦੇ 'ਤੇ ਕਿੰਨੇ ਕਿੰਨੇ ਪੈਸੇ ਖਰਚ ਦਿੰਦੇ ਹਾਂ। ਬਾਹਰ ਗਏ ਹਾਂ, ਸ਼ਹਿਰ ਗਏ ਹਾਂ ਹੈ ਨਾ, ਕਿਤੇ ਆਪਾਂ ਰਸਤੇ 'ਚ ਜਾਂਦੇ ਹਾਂ, ਜੂਸ ਵਾਲੀ ਰੇਹੜੀ ਲੱਗੀ ਆ, ਗੰਨੇ ਦਾ ਜੂਸ ਆ, ਉੱਥੋਂ ਆਪਾਂ ਗੰਨੇ ਦਾ ਜੂਸ ਦਾ ਗਲਾਸ ਪੀਤਾ, 20-30 ਰੁਪਈਏ ਆਪਾਂ ਐਵੇਂ ਲਾ ਦਿੰਦੇ ਹਾਂ। ਕਿਤੇ ਲੈਮਨ ਜੀਰਾ ਪੀ ਲਿਆ, ਕਦੇ ਆਪਾਂ ਮੰਨ ਕੇ ਚੱਲੋ ਉਹ ਹੋ ਗਿਆ ਕੁਲਫੀਆਂ ਖਾ ਲਈਆਂ, ਆਈਸਕ੍ਰੀਮਾਂ ਖਾ ਲਈਆਂ। ਆਪਾਂ ਗਰਮੀ ਤੋਂ ਬਚਣ ਲਈ ਕੀ ਕੁਛ ਹੱਥ ਕੰਡੇ ਅਪਣਾਉਂਦੇ ਹਾਂ ਹੈ ਨਾ। ਅਤੇ ਇਹਨਾਂ ਨੂੰ ਵੀ ਆਪਾਂ ਇਹ ਚੀਜ਼ਾਂ ਪਿਆਉਣੀਆਂ ਲਾਜ਼ਮੀ ਆ। ਇਹਨਾਂ ਨੂੰ ਆਪਾਂ ਹੋਰ ਵੀ ਕੀ ਕੀ ਪਿਆ ਸਕਦੇ ਹਾਂ, ਜਿਵੇਂ ਗੂੰਦ ਕਤੀਰਾ ਹੋ ਗਿਆ ਹੈ ਨਾ, ਗੂੰਦ ਕਤੀਰਾ ਹੋ ਗਿਆ, ਇੱਕ ਚੀਆ ਸੀਡ ਆਉਂਦੇ ਆ, ਸਬਜ਼ ਬੀਜ ਵੀ ਕਹਿ ਦਿੰਦੇ ਆ, ਅਤੇ ਉਹਨਾਂ ਨੂੰ ਹੋਰ ਵੀ ਤਿੰਨ ਚਾਰ ਨਾਵਾਂ ਦੇ ਨਾਲ ਜਾਣਦੇ ਆ ਲੋਕ। ਮੈਨੂੰ ਬਾਹਲੇ ਦੋ ਤਿੰਨ ਨਾਂ ਹੀ ਆਉਂਦੇ ਉਹਨਾਂ ਦੇ। ਇੱਕ ਤਾਂ ਚੀਆ ਸੀਡ ਕਹਿ ਦਿੰਦੇ ਆ, ਇੱਕ ਸਬਜ਼ ਬੀਜ ਵੀ ਕਹਿ ਦਿੰਦੇ ਉਹਨੂੰ। ਅਤੇ ਉਹ ਬਰੀਕ ਹੁੰਦੇ ਆ ਜਮਾਂ ਬਿਲਕੁਲ ਛੋਟੇ ਛੋਟੇ।
ਅਤੇ ਉਹਨਾਂ ਬੀਆਂ ਨੂੰ ਅਤੇ ਗੂੰਦ ਕਤੀਰੇ ਨੂੰ ਰਾਤ ਨੂੰ ਭਿਉਂ ਕੇ ਰੱਖਣਾ ਆਪਾਂ ਕਿਸੇ ਕੋਰੇ ਕੁੱਜੇ ਦੇ ਵਿੱਚ, ਅਤੇ ਉਹੀ ਗੂੰਦ ਕਤੀਰਾ ਸੁਬਾਹ ਫੁੱਲ ਕੇ ਅਤੇ ਪੂਰਾ ਵਧੀਆ ਬਣ ਜਾਣਾ, ਉਹਨੇ ਕੁੱਜਾ ਭਰ ਜਾਣਾ ਅਤੇ ਚੀਆ ਸੀਡ ਵੀ ਵਿੱਚ ਉਹਦੇ ਪੂਰੇ ਭਰ ਜਾਂਦੇ ਆ। ਅਤੇ ਉਹਦੇ ਵਿੱਚ ਵੀ ਆਪਾਂ ਸੁਬਾਹ ਗੁੜ ਮਿਕਸ ਕਰਕੇ ਬੱਕਰੀਆਂ ਨੂੰ ਪਿਆ ਸਕਦੇ ਹਾਂ। ਗੂੰਦ ਕਤੀਰਾ ਠੰਡਾ ਹੁੰਦਾ, ਗਰਮੀ ਤੋਂ ਰਾਹਤ ਦਿੰਦਾ, ਇਹ ਗਰਮੀ ਤੋਂ ਬਚਾਉਂਦਾ, ਹੱਡੀਆਂ ਮਜ਼ਬੂਤ ਕਰਦਾ। ਜਿਹੜਾ ਚੀਆ ਸੀਡ ਆ ਅਤੇ ਗੂੰਦ ਕਤੀਰਾ ਹੱਡੀਆਂ ਨੂੰ ਪੂਰੀ ਮਜ਼ਬੂਤੀ ਦਿੰਦਾ। ਫਿਰ ਦੂਜੇ ਨੰਬਰ 'ਤੇ ਆ ਗਿਆ ਜੀ ਆਪਣੀ ਘਰ ਦੀ ਤਿਆਰ ਕਰੀ ਹੋਈ ਫੀਡ। ਜਿਵੇਂ ਅਸੀਂ ਹੁਣ ਫੀਡ ਤਿਆਰ ਕਰਕੇ ਲਿਆਉਣੇ ਮੱਝਾਂ ਵਾਸਤੇ, ਹੈ ਨਾ। ਬੱਕਰੀਆਂ ਨੂੰ ਤਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਹਾਂ ਵੀ ਮੱਕੀ ਪਾਉਣੇ ਹੁੰਦੇ ਹਾਂ। ਜਿਹੜੀ ਮੱਝਾਂ ਨੂੰ ਫੀਡ ਪਾਉਣੇ ਉਹਦੇ ਵਿੱਚ ਚੋਕਰ, ਸੋਇਆ DOC, ਸਰ੍ਹੋਂ ਦੀ ਖਲ ਹੋ ਗਈ, ਸਰ੍ਹੋਂ ਦੀ ਖਲ ਠੰਡੀ ਹੁੰਦੀ ਆ, ਅਤੇ ਵੜੇਵਿਆਂ ਦੀ ਖਲ ਹੋ ਗਈ, ਵਿੱਚ ਉਹਦੇ ਕਣਕ, ਮੱਕੀ, ਅਤੇ ਹੁਣ ਗਰਮੀ ਦੇ ਦਿਨਾਂ ਦੇ ਵਿੱਚ ਜੌਂ ਮਿਕਸ ਹੋ ਜਾ ਕਰਨਗੇ ਅਤੇ ਚੋਕਰ ਚੂਕਰ ਹੋ ਜਾਂਦਾ, ਕਾਫੀ ਕੁਛ ਹੋ ਜਾਂਦਾ। ਫਿਰ ਸ਼ੀਰਾ ਮਿਕਸ ਹੁੰਦਾ ਜਿਹੜਾ ਮਿੱਠਾ ਆਪਾਂ ਪਾਉਂਦੇ ਹੈ ਨਾ, ਬਾਲਟੀਆਂ ਸ਼ੀਰੇ ਦੀਆਂ ਇੱਕ ਦੋ ਪੈਂਦੀਆਂ ਵਿੱਚ ਉਹਦੇ, ਨਮਕ ਹੁੰਦਾ, ਮਿੱਠਾ ਸੋਡਾ ਹੁੰਦਾ। ਇਹ ਚੀਜ਼ਾਂ ਵੀ ਆਪਾਂ ਭਿਉਂ ਕੇ ਬੱਕਰੀਆਂ ਨੂੰ ਪਿਆ ਸਕਦੇ ਹਾਂ। ਫੀਡ ਵੀ, ਫੀਡ ਵਾਲਾ ਪਾਣੀ ਬਹੁਤ ਜ਼ਿਆਦਾ ਪੀਂਦੀਆਂ। ਅਸੀਂ ਕੀ ਕਰਦੇ ਹੁੰਦੇ ਹਾਂ, ਅਸੀਂ ਕਦੇ ਫੀਡ ਵਾਲਾ ਪਾਣੀ ਪਿਆ ਦਿੰਦੇ ਹਾਂ ਇਹਨਾਂ ਨੂੰ ਅਤੇ ਕਦੇ ਗੁੜ ਵਾਲਾ। ਵੀ ਐਂ ਨਹੀਂ ਰੱਖਿਆ ਗਾ ਡੇਲੀ ਵੀ ਅੱਜ ਆਪਾਂ ਗੁੜ ਵਾਲਾ ਹੀ ਮਹੀਨਾ ਦੱਬੀ ਚੱਲੋ ਅਤੇ ਫਿਰ ਉਹਨੂੰ ਫੀਡ ਵਾਲਾ ਹੀ ਪੀਈ ਚੱਲੋ। ਆਪਾਂ ਇਹਨਾਂ ਨੂੰ ਰਲਵਾਂ ਮਿਲਵਾਂ ਪਾਣੀ ਪਿਆਉਂਦੇ ਹੁੰਦੇ ਹਾਂ। ਵੀ ਜਿਵੇਂ ਹੁਣ ਸ਼ਾਮ ਨੂੰ, ਕਈ ਵਾਰੀ ਸ਼ਾਮ ਨੂੰ ਪਾਣੀ ਪਿਆਉਣਾ ਤਾਂ ਫੀਡ ਮਿਕਸ ਕਰਕੇ ਪਿਆ ਦਈਦੀ ਆ। ਥੋੜ੍ਹਾ ਜਿਹਾ ਵੀ ਅੱਧਾ ਕੁ ਕਿੱਲੋ ਫੀਡ ਪਾਣੀ ਦੇ ਵਿੱਚ ਭਿਉਂ ਕੇ ਪਾ ਤੀ ਅਤੇ ਪਾਣੀ ਦੇ ਵਿੱਚ ਭਿਉਂ ਕੇ ਰੱਖੀ ਹੋਈ ਫੀਡ ਸਾਰਾ ਅਸਰ ਪਾਣੀ ਦੇ ਵਿੱਚ ਆ ਗਿਆ, ਹੈ ਨਾ। ਸ਼ੀਰਾ ਹੁੰਦਾ ਉਹ ਘੁਲ ਜਾਂਦਾ, ਪਾਣੀ ਉਹਦੇ ਨਾਲ ਵੀ ਮਿੱਠਾ ਕਰਾਰਾ ਹੋ ਜਾਂਦਾ ਅਤੇ ਬੱਕਰੀਆਂ ਖੁੱਲ੍ਹ ਕੇ ਰੱਜ ਕੇ ਪਾਣੀ ਪੀਂਦੀਆਂ, ਬਾਅਦ 'ਚ ਉਹੀ ਫੀਡ ਖਾ ਲੈਂਦੀਆਂ। ਅਤੇ ਬੱਕਰਿਆਂ ਨੂੰ ਵੀ ਐਵੇਂ ਹੀ, ਬੱਕਰਿਆਂ ਨੂੰ ਵੀ ਫੀਡ ਵਾਲਾ ਪਾਣੀ ਪਿਆ ਦਿੰਦੇ, ਬਹੁਤ ਖੁਸ਼ ਹੋ ਕੇ ਪੀਂਦੇ ਆ। ਅਤੇ ਜੇ ਆਪਾਂ ਹੁਣ ਗੱਲ ਕਰੀਏ ਇਹਨਾਂ ਦੇ ਨੀਰੇ ਦੀ, ਅਤੇ ਨੀਰਾ ਤੁਹਾਡੇ ਸਾਹਮਣੇ ਆ, ਪੂਰਾ ਖਾਈ ਜਾਂਦੀਆਂ। ਹੁਣ ਪਾਣੀ ਤੁਹਾਡੇ ਸਾਹਮਣੇ ਆਪਾਂ ਪਿਆਇਆ ਸੀਗਾ, ਬਾਲਟੀ ਪਾਣੀ ਦੀ ਰੱਜ ਕੇ ਇਹਨਾਂ ਨੇ ਪੀਤੀ, ਹੈ ਨਾ। ਗੁੜ ਵਾਲਾ ਪਾਣੀ ਸੀ, ਮਿੱਠਾ ਸੋਡਾ ਪਾਇਆ ਸੀ ਉਹਦੇ ਵਿੱਚ, ਨੂਣ ਸੀਗਾ। ਪਾਣੀ ਪੀ ਕੇ ਹੁਣ ਇਹ ਐ ਖੁਰਨੀਆਂ ਜਮਾਂ ਬਸ ਚੱਟ ਕੇ ਰੱਖ ਦੇਣਗੀਆਂ। ਮਾੜਾ ਮੋਟਾ ਜਿਹੜਾ ਮੂੰਗਫਲੀ ਦੇ ਵਿੱਚ ਰੇਤਾ ਹੁੰਦਾ ਉਹ ਰਹਿ ਜਾਣਾ, ਅਤੇ ਨਹੀਂ ਡੱਕਾ ਵੀ ਨਹੀਂ ਛੱਡਣਾ ਇਹਨਾਂ ਨੇ। ਤੁਹਾਡੇ ਸਾਹਮਣੇ ਆ, ਆਹ ਜਿੰਨੇ ਡੱਕੇ ਦਿਸੀ ਜਾਂਦੇ ਸਾਰੇ ਇਹਨਾਂ ਨੇ ਚੱਟ ਜਾਣੇ ਆ। ਜਦੋਂ ਨੂੰ ਸ਼ਾਮ ਨੂੰ ਦੁਬਾਰਾ ਪੱਠੇ ਪਾਉਣ ਦਾ ਟਾਈਮ ਆਊਗਾ, ਖੁਰਨੀਆਂ ਖਾਲੀ ਹੋਣਗੀਆਂ, ਮਾੜਾ ਮੋਟਾ ਰੇਤਾ ਹੋਊਗਾ ਵਿੱਚ ਜੇ ਹੋਇਆ ਤਾਂ। ਅਤੇ ਇੰਨੀ ਕੁ ਆਹ ਦੇਖਭਾਲ ਆਪਾਂ ਬਈ ਕਰ ਲਈਏ ਨਾ, ਅਤੇ ਕਦੇ ਆਪਾਂ ਫੇਲ ਨਹੀਂ ਹੋ ਸਕਦੇ ਗੇ। ਅਤੇ ਬਾਕੀ ਬਈ ਆਪਦੇ ਆਪਦੇ ਹਰ ਇੱਕ ਬੰਦੇ ਦੇ ਤਜਰਬੇ ਹੁੰਦੇ ਆ, ਹੈ ਨਾ। ਹਰ ਇੱਕ ਬੰਦਾ ਕੋਈ ਢਿੱਲ ਨਹੀਂ ਛੱਡਦਾ ਗਾ ਆਪਦੇ ਕੰਮ ਦੇ ਵਿੱਚ। ਕੋਈ ਕਿਹੜੇ ਤਰੀਕੇ ਨਾਲ ਸਾਂਭੀ ਜਾਂਦਾ, ਕੋਈ ਆਪਦੇ ਕਿਹੜੇ ਤਰੀਕੇ ਨਾਲ ਸਾਂਭੀ ਜਾਂਦਾ। ਆਪਣਾ ਇਹ ਤਰੀਕਾ ਬਈ, ਇਹ ਤਰੀਕਾ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਅਤੇ ਬਾਕੀ ਹਰ ਇੱਕ ਭਰਾ ਵਾਹ ਆਪਦੀ ਹਰ ਇੱਕ ਪੂਰੀ ਫੁੱਲ ਹੀ ਲਾਉਂਦਾ, ਹੈ ਨਾ। ਅਤੇ ਆਹ ਆਪਣਾ ਆਉਣ ਵਾਲੇ ਸਮੇਂ ਦਾ ਬਰੀਡਰ ਆ ਲੱਡੂ, ਲੱਡੂ ਬਹੁਤ ਸੋਹਣਾ ਬਣ ਗਿਆ। ਅਤੇ ਬਾਕੀ ਆਪਣੇ ਜਿਹੜੇ ਬੱਕਰੇ ਸੀਗੇ ਉਹ ਸੇਲ ਹੋ ਗਏ ਅਤੇ ਪੱਠਾਂ ਆਪਾਂ ਆਹ ਰੱਖ ਲਈਆਂ। ਆਹ ਪੱਠ ਫਿਰਦੀ ਆ ਕਾਲੀ ਬਹੁਤ ਸੋਹਣੀ, ਅਤੇ ਇੱਕ ਬਾਹਰ ਹੋਊਗੀ ਫਿਰਦੀ।
ਆ ਬੈਠੀ ਆ। ਆਹ ਦੇਖੋ, ਇਹ ਸੁੱਖ ਨਾਲ ਆਉਂਦੇ ਸਾਲ ਨੂੰ ਬੱਕਰੀਆਂ ਆਪਣੀਆਂ ਤਿਆਰ ਹੋ ਜਾਣਗੀਆਂ ਤੇ ਲੱਡੂ ਵੀ ਆਪਣਾ ਵਧੀਆ ਤਿਆਰ ਹੋ ਜੂ ਤੇ ਆ ਕਾਲੀ ਪੱਠ ਵੀ ਆਪਣੀ ਵਧੀਆ ਤਿਆਰ ਹੋਈ ਜਾਂਦੀ ਆ, ਦੋਂਦੀ ਹੋਈ ਆ ਇਹ ਪੱਠ ਆਪਣੀ। ਤੇ ਇਹਦਾ ਆਪਾਂ ਨੂੰ ਪਤਾ ਨਹੀਂ ਲੱਗਿਆ ਸੀਗਾ, ਬੱਕਰੇ ਲੰਘ ਗਏ ਸੀ ਇੱਧਰਲੇ ਪਾਸੇ, ਇਹਨਾਂ ਵਾਲੇ ਪਾਸੇ ਤੇ ਕ੍ਰੋਸ ਹੋ ਗਈ ਸੀ ਖੀਰੀ। ਇਹਨੇ ਵੀ ਬਹੁਤ ਸੋਹਣੀ ਕਾਲੇ ਰੰਗ ਦੀ ਪੱਠ ਦਿੱਤੀ ਆ। ਆਹ ਤੁਹਾਨੂੰ ਮੈਂ ਦਿਖਾਉਣਾ, ਇੱਧਰ ਫਿਰਦੀ ਆ। ਆਹ ਸੀਗੀ, ਬਹੁਤ ਸੋਹਣੀ ਪੱਠ ਦਿੱਤੀ ਇਹਨੇ ਕਾਲੇ ਰੰਗ ਦੀ। ਠੀਕ ਆ ਦੋਸਤੋ, ਧੰਨਵਾਦ। ਤੇ ਗਰਮੀ ਪੂਰੀ ਦੋਸਤੋ ਜ਼ੋਰਾਂ ਤੇ ਹੁਣ ਹੋ ਜਾਣੀ ਆ। ਜੇਠ ਹਾੜ੍ਹ ਦੇ ਦਿਨਾਂ ਦੇ ਵਿੱਚ ਜ਼ਰੂਰੀ ਆ ਬਈ ਇਹਨਾਂ ਨੂੰ ਸਾਂਭਣਾ ਤੇ ਆਪਦੇ ਪੱਖਿਆਂ ਦਾ ਵੀ ਪੂਰਾ ਪ੍ਰਬੰਧ ਕਰ ਲਓ, ਜਿਨ੍ਹਾਂ ਨੇ ਭਰਾਵਾਂ ਨੇ ਪੱਖੇ ਨਹੀਂ ਲਾਏ ਹਜੇ ਤੱਕ। ਬਾਕੀ ਹਜੇ ਤਾਂ ਅਪ੍ਰੈਲ ਦਾ ਮਹੀਨਾ, ਅੱਜ 20 ਤਰੀਕ ਹੋਈ ਐ, ਐਤਵਾਰ ਦਾ ਦਿਨ ਆ ਤੇ ਹਵਾ ਬਹੁਤ ਚੱਲ ਰਹੀ ਆ, ਠੰਡੀ ਹਵਾ ਵੈਸੇ, ਕਿਉਂਕਿ ਆਸੇ-ਪਾਸੇ ਬਰਨਾਲੇ ਵਾਲੀ ਸਾਈਡ, ਲੁਧਿਆਣਾ ਇੱਧਰਲੇ ਪਾਸੇ, ਫਿਰੋਜ਼ਪੁਰ ਵਾਲੀ ਸਾਈਡ ਮੀਂਹ ਪਾਇਆ, ਨੁਕਸਾਨ ਵੀ ਹੋਇਆ ਕਣਕਾਂ ਦਾ ਹੈ ਨਾ, ਗੜੇ ਗੁੜੇ ਸਿੱਟੇ ਆ, ਤੂਫਾਨ ਵੀ ਬਹੁਤ ਆਏ ਸੀਗੇ, ਭੰਨ ਤੋੜ ਦਰਖਤਾਂ ਦੀ ਬਹੁਤ ਹੋਈ ਆ। ਤੇ ਬਾਕੀ ਬਾਬਾ ਮਿਹਰ ਕਰੇ ਹੈ ਨਾ, ਜਾਨਵਰਾਂ ਤੇ, ਫਸਲਾਂ ਤੇ, ਸਭ ਤੇ ਮਿਹਰ ਭਰਿਆ ਆਪਦਾ ਹੱਥ ਰੱਖੇ ਮਹਾਰਾਜ। ਤੇ ਆਉਣ ਵਾਲੇ ਦਿਨ ਜਿਹੜੇ ਆਉਣਗੇ ਜੇਠ ਹਾੜ੍ਹ ਦੇ, ਤੇ ਉਦੋਂ ਪੂਰੀ ਫੁੱਲ ਗਰਮੀ ਪੈਣੀ ਆ। ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਬੰਦਾ ਬੱਕਰੀਆਂ ਨੂੰ ਆਪਦੀਆਂ ਨੂੰ ਸਾਂਭ ਗਿਆ ਵੀ ਉਹ ਪੂਰਾ ਜਾਣਕਾਰ ਹੀ ਸਮਝਦੇ ਹਾਂ ਆਪਾਂ ਉਸ ਬੰਦੇ ਨੂੰ, ਪੂਰਾ ਮਾਹਰ ਬੰਦਾ ਹੋਊਗਾ ਉਹ। ਤੇ ਬਾਕੀ ਮਾਲ ਵਾਲੇ ਭਰਾ ਵੀ ਜਦੋਂ ਹੁਣ ਘਰੋਂ ਤੋਰਦੇ ਆ ਹੈ ਨਾ ਆਪਦੀਆਂ ਬੱਕਰੀਆਂ ਨੂੰ, ਪੂਰਾ ਟੱਬ ਭਰ ਕੇ ਗੁੜ ਵਾਲੇ ਪਾਣੀ ਦਾ ਪਿਆ ਕੇ ਬਈ ਫੇਰ ਘਰੋਂ ਕੱਢਦੇ ਆ। ਤੇ ਨਹੀਂ ਤਾਂ ਬੱਕਰੀਆਂ ਦੀ ਜੇ ਪਾਣੀ ਨਾ ਪਿਆਇਆ ਹੋਵੇ ਤਾਂ ਜੀਭ ਨਿਕਲ ਜਾਂਦੀ ਆ, ਥੋੜ੍ਹੀ ਜਿਹੀ ਵਟ ਜਾਂਦੀਆਂ ਦੀ। ਤੇ ਸਾਰਾ ਦੁਪਹਿਰਾ ਦਰਖਤਾਂ ਥੱਲੇ, ਬੋਹੜ ਦੀਆਂ ਛਾਵਾਂ ਥੱਲੇ, ਕੋਈ ਸ਼ਮਸ਼ਾਨ ਘਾਟ ਜਿਵੇਂ ਬੋਹੜ ਹੁੰਦੇ ਆ, ਕੋਈ ਧਰਮਸ਼ਾਲਾ ਦੇ ਵਿੱਚ, ਕੋਈ ਸੂਏ ਕੱਸੀਆਂ ਦੇ ਵੱਡੇ ਪੁਲਾਂ ਦੇ ਬੋਹੜ ਹੈਗੇ ਲੱਗੇ ਵੇ, ਉੱਥੇ ਬਹਿ ਕੇ ਟਾਈਮ ਪਾਸ ਕਰਕੇ ਤੇ ਠੰਡੇ ਹੋਏ ਬੱਕਰੀਆਂ ਹੱਕਦੇ ਆ ਆਪਦੀਆਂ। ਤੇ ਇਹਨਾਂ ਦਿਨਾਂ ਦੇ ਵਿੱਚ ਆਉਂਦੇ 2 ਮਹੀਨਿਆਂ ਦੇ ਵਿੱਚ ਹਰਾ ਚਾਰਾ ਵੀ ਬਿਲਕੁਲ ਨਹੀਂ ਥਿਆਉਣਾ ਗਾ, ਸੁੱਕ ਜਾਂਦਾ ਹੈ ਨਾ। ਤੇ ਮੀਂਹ ਨਹੀਂ ਪੈਂਦੇ ਹੁੰਦੇ ਗੇ, ਖੁਸ਼ਕ ਹਵਾਵਾਂ, ਲੋ ਚੱਲਦੀ ਹੁੰਦੀ ਆ ਤੇ ਔਖਾ ਔਖਾ ਬਹੁਤ ਹੋ ਜਾਂਦਾ। ਉਦੋਂ ਪਾਣੀ ਦਾ ਸਹਾਰਾ ਹੀ ਹੁੰਦਾ ਇੱਕ। ਜੇ ਉਹਨਾਂ ਦਿਨਾਂ ਦੇ ਵਿੱਚ ਆਪਾਂ ਇਹੋ ਜਿਹਾ ਪਾਣੀ ਪਿਆਉਣੇ ਆ ਨਾ ਬੱਕਰੀਆਂ ਨੂੰ, ਤੇ ਬੱਕਰੀਆਂ ਟੁੱਟਦੀਆਂ ਨਹੀਂ ਗੀਆਂ ਆਪਣੀਆਂ। ਤੇ ਬਾਕੀ ਜਿਹੜੀ ਰਹੀ ਗੱਲ ਇਹਨਾਂ ਦੀ ਹਰੇ ਚਾਰੇ ਦੀ, ਜਿਹੜੇ ਮਾਲ ਵਾਲੇ ਭਰਾ, ਉਹ ਵੀ ਬਹੁਤ ਭਰਾ ਇਹੋ ਜਿਹੇ ਜਿਹੜੇ ਹੁਣ ਸਟੋਕ ਕਰਕੇ ਰੱਖਦੇ ਵੀ ਘਰਾਂ ਦੇ ਵਿੱਚ ਹੈ ਨਾ, ਗੁਆਰੇ ਦਾ ਨੀਰਾ, ਮੂੰਗਫਲੀ ਦਾ ਨੀਰਾ, ਕਿਉਂਕਿ ਬਾਹਰ ਚਰਾਂਦ ਬਹੁਤ ਘੱਟ ਗਈ। ਉਹ ਵੀ ਜਾਂ ਤਾਂ ਸ਼ਾਮ ਨੂੰ ਲਿਆ ਕੇ ਜਦੋਂ ਬੱਕਰੀਆਂ ਘਰੇ ਆਪਦੇ ਵਾੜੇ 'ਚ ਲਿਆਉਂਦੇ ਆ ਹੈ ਨਾ, ਵਾੜੀ ਦੇ ਵਿੱਚ, ਉਦੋਂ ਉਹਨਾਂ ਨੂੰ ਪਾਉਂਦੇ ਆ ਲਿਆ ਕੇ ਨੀਰਾ, ਤੇ ਜਾਂ ਸੁਬਾਹ ਪਾਉਂਦੇ ਆ। ਜ਼ਿਆਦਾਤਰ ਤਾਂ ਸ਼ਾਮ ਨੂੰ ਹੀ ਖੁਰਲੀਆਂ ਭਰ ਦਿੰਦੇ ਆ ਤੇ ਰਾਤ ਨੂੰ ਖਾਈ ਜਾਂਦੀਆਂ। ਤੇ ਸਾਂਭ ਸੰਭਾਲ ਉਹ ਵੀ ਬਹੁਤ ਕਰਦੇ ਬਈ। ਧੰਨਵਾਦ ਦੋਸਤੋ। ਠੀਕ ਆ ਜੀ, ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।